ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਦੇ ਵਿੱਚ ਇੱਕ ਮਸਜਿਦ ਹੈ, ਬੜੀ ਇਤਿਹਾਸਕ, ਕਈ ਸੌ ਸਾਲ ਪੁਰਾਣੀ ਮਸਜਿਦ ਹੈ, ਭਾਈ ਸਦਨਾ ਜੀ ਦੇ ਨਾਲ ਸੰਬੰਧ ਰੱਖਦੀ ਹੈ। ਔਰ ਭਾਈ ਭਗਤ ਸਦਨਾ ਜੀ ਆਪਣੇ ਸਮੇਂ ਦੇ ਬਹੁਤ ਵੱਡੇ ਸੂਫੀ ਸੰਤ ਸੀ ਔਰ ਉਹਨਾਂ ਦਾ ਮੁਕਾਮ ਤੁਸੀਂ ਇਸ ਹਿਸਾਬ ਨਾਲ ਸਮਝ ਸਕਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਸੁਸ਼ੋਭਿਤ ਹੈ। Sonam Bajwa ਤੇ ਉਹਦੀ ਟੀਮ ਨੇ, ਉਹਦੀ ਫਿਲਮ ਇੰਡਸਟਰੀ ਦੇ ਨਾਲ ਪ੍ਰੋਡਿਊਸਰਸ ਨੇ ਤੇ ਪੁਰਾਤੱਤਵ ਵਿਭਾਗ ਦੇ ਕੁਝ ਅਫਸਰਾਂ ਨੇ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ, ਬੇਅਦਬੀ ਕੀਤੀ, ਮਸਜਿਦ ਦੀ ਪਵਿੱਤਰਤਾ ਨੂੰ ਭੰਗ ਕੀਤਾ। ਤੇ ਅਸੀਂ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਸੈਫ ਅਲੀ ਜੀ ਔਰ ਉੱਥੇ ਦੇ ਜਿਹੜੇ ਲੋਕਲ ਨਿਵਾਸੀ ਨੇ ਰਮੇਸ਼ ਕੁਮਾਰ ਜੀ, ਨਾਜ਼ਿਮ ਅਲੀ ਜੀ ਵੀ ਮੌਜੂਦ ਨੇ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਬਕਾਇਦਾ ਸ਼ਿਕਾਇਤ ਕੀਤੀ ਕਿ Sonam Bajwa ਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ। ਗੱਲ ਇਹ ਨਹੀਂ ਹੈ ਕਿ ਉਹਨਾਂ ਨਾਲ ਕੋਈ ਨਾਰਾਜ਼ਗੀ ਹੈ, ਗੱਲ ਇਹ ਹੈ ਕਿ ਪੜ੍ਹੇ ਲਿਖੇ ਲੋਕ ਜਦ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨਗੇ, ਇਹ ਅਗਰ ਧਰਮ ਦੀ ਆਸਥਾ ਨੂੰ ਠੇਸ ਪਹੁੰਚਾਉਣਗੇ ਤੇ ਅਸੀਂ ਆਮ ਲੋਕਾਂ ਨੂੰ ਕਿੱਦਾਂ ਰੋਕ ਸਕਾਂਗੇ? ਤੇ ਇਸ ਲਈ ਜ਼ਰੂਰੀ ਹੈ ਕਿ ਫੌਰੀ ਤੌਰ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮਸਜਿਦ ਦੀ ਬੇਅਦਬੀ ਕਰਨ ਦੇ ਇਹਨਾਂ ਦੇ ਉੱਤੇ ਜਿਹੜਾ ਫੌਰੀ ਤੌਰ ਤੇ ਉੱਤੇ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਔਰ ਪੁਰਾਤੱਤਵ ਵਿਭਾਗ ਦੇ ਉਹਨਾਂ ਅਫਸਰਾਂ ਦੇ ਖਿਲਾਫ ਵੀ, ਕਿਉਂਕਿ ਉਹ ਵੀ ਇਹ ਚੰਗੀ ਤਰ੍ਹਾਂ ਗੱਲ ਸਮਝ ਲੈਣ ਕਿ ਉਹਨਾਂ ਨੂੰ ਇਮਾਰਤਾਂ ਦੀ ਰਾਖੀ ਕਰਨ ਦੇ ਲਈ ਰੱਖਿਆ ਗਿਆ ਹੈ, ਨਾ ਕਿ ਕਿਸੇ ਵੀ ਧਰਮ ਦੀ ਆਸਥਾ ਦਾ ਖਿਲਵਾੜ ਕਰਨ ਦਾ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਗਈ। ਇਸ ਲਈ ਜਿਹੜੇ ਅਫਸਰ ਇਹਦੇ 'ਚ ਮੁਲੱਵਸ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏ ਔਰ ਜਲਦੀ ਗ੍ਰਿਫਤਾਰੀ ਕੀਤੀ ਜਾਵੇ ਤਾਂ ਕਿ ਪਵਿੱਤਰਤਾ ਦੇ ਭੰਗ ਕਰਨ ਦਾ ਜਿਹੜਾ ਜੁਰਮ ਹੈ, ਇਹਨੂੰ ਰੋਕਣ ਦੇ ਲਈ, ਆਇੰਦਾ ਰੋਕਣ ਦੇ ਲਈ ਇਹ ਢੁਕਵਾਂ ਕਦਮ ਜਿਹੜਾ ਉਹ ਚੱਕਣਾ ਬਹੁਤ ਜ਼ਰੂਰੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਦੇ ਵਿੱਚ ਇੱਕ ਮਸਜਿਦ ਹੈ, ਬੜੀ ਇਤਿਹਾਸਕ, ਕਈ ਸੌ ਸਾਲ ਪੁਰਾਣੀ ਮਸਜਿਦ ਹੈ, ਭਾਈ ਸਦਨਾ ਜੀ ਦੇ ਨਾਲ ਸੰਬੰਧ ਰੱਖਦੀ ਹੈ। ਔਰ ਭਾਈ ਭਗਤ ਸਦਨਾ ਜੀ ਆਪਣੇ ਸਮੇਂ ਦੇ ਬਹੁਤ ਵੱਡੇ ਸੂਫੀ ਸੰਤ ਸੀ ਔਰ ਉਹਨਾਂ ਦਾ ਮੁਕਾਮ ਤੁਸੀਂ ਇਸ ਹਿਸਾਬ ਨਾਲ ਸਮਝ ਸਕਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਸੁਸ਼ੋਭਿਤ ਹੈ। Sonam Bajwa ਤੇ ਉਹਦੀ ਟੀਮ ਨੇ, ਉਹਦੀ ਫਿਲਮ ਇੰਡਸਟਰੀ ਦੇ ਨਾਲ ਪ੍ਰੋਡਿਊਸਰਸ ਨੇ ਤੇ ਪੁਰਾਤੱਤਵ ਵਿਭਾਗ ਦੇ ਕੁਝ ਅਫਸਰਾਂ ਨੇ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ, ਬੇਅਦਬੀ ਕੀਤੀ, ਮਸਜਿਦ ਦੀ ਪਵਿੱਤਰਤਾ ਨੂੰ ਭੰਗ ਕੀਤਾ। ਤੇ ਅਸੀਂ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਸੈਫ ਅਲੀ ਜੀ ਔਰ ਉੱਥੇ ਦੇ ਜਿਹੜੇ ਲੋਕਲ ਨਿਵਾਸੀ ਨੇ ਰਮੇਸ਼ ਕੁਮਾਰ ਜੀ, ਨਾਜ਼ਿਮ ਅਲੀ ਜੀ ਵੀ ਮੌਜੂਦ ਨੇ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਬਕਾਇਦਾ ਸ਼ਿਕਾਇਤ ਕੀਤੀ ਕਿ Sonam Bajwa ਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ। ਗੱਲ ਇਹ ਨਹੀਂ ਹੈ ਕਿ ਉਹਨਾਂ ਨਾਲ ਕੋਈ ਨਾਰਾਜ਼ਗੀ ਹੈ, ਗੱਲ ਇਹ ਹੈ ਕਿ ਪੜ੍ਹੇ ਲਿਖੇ ਲੋਕ ਜਦ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨਗੇ, ਇਹ ਅਗਰ ਧਰਮ ਦੀ ਆਸਥਾ ਨੂੰ ਠੇਸ ਪਹੁੰਚਾਉਣਗੇ ਤੇ ਅਸੀਂ ਆਮ ਲੋਕਾਂ ਨੂੰ ਕਿੱਦਾਂ ਰੋਕ ਸਕਾਂਗੇ? ਤੇ ਇਸ ਲਈ ਜ਼ਰੂਰੀ ਹੈ ਕਿ ਫੌਰੀ ਤੌਰ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮਸਜਿਦ ਦੀ ਬੇਅਦਬੀ ਕਰਨ ਦੇ ਇਹਨਾਂ ਦੇ ਉੱਤੇ ਜਿਹੜਾ ਫੌਰੀ ਤੌਰ ਤੇ ਉੱਤੇ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਔਰ ਪੁਰਾਤੱਤਵ ਵਿਭਾਗ ਦੇ ਉਹਨਾਂ ਅਫਸਰਾਂ ਦੇ ਖਿਲਾਫ ਵੀ, ਕਿਉਂਕਿ ਉਹ ਵੀ ਇਹ ਚੰਗੀ ਤਰ੍ਹਾਂ ਗੱਲ ਸਮਝ ਲੈਣ ਕਿ ਉਹਨਾਂ ਨੂੰ ਇਮਾਰਤਾਂ ਦੀ ਰਾਖੀ ਕਰਨ ਦੇ ਲਈ ਰੱਖਿਆ ਗਿਆ ਹੈ, ਨਾ ਕਿ ਕਿਸੇ ਵੀ ਧਰਮ ਦੀ ਆਸਥਾ ਦਾ ਖਿਲਵਾੜ ਕਰਨ ਦਾ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਗਈ। ਇਸ ਲਈ ਜਿਹੜੇ ਅਫਸਰ ਇਹਦੇ 'ਚ ਮੁਲੱਵਸ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏ ਔਰ ਜਲਦੀ ਗ੍ਰਿਫਤਾਰੀ ਕੀਤੀ ਜਾਵੇ, ਤਾਂ ਕਿ ਪਵਿੱਤਰਤਾ ਦੇ ਭੰਗ ਕਰਨ ਦਾ ਜਿਹੜਾ ਜੁਰਮ ਹੈ, ਇਹਨੂੰ ਰੋਕਣ ਦੇ ਲਈ, ਆਇੰਦਾ ਰੋਕਣ ਦੇ ਲਈ ਇਹ ਢੁਕਵਾਂ ਕਦਮ ਜਿਹੜਾ ਉਹ ਚੱਕਣਾ ਬਹੁਤ ਜ਼ਰੂਰੀ ਹੈ।